ਪਿਆਰੀ ਸਤ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਦਾਸ ਫਿਰ ਹਾਜ਼ਰ ਹੋਇਆ ਆਪਣੇ YouTube channel ਗੁਰਸਾਖੀਆਂ ਸ਼ਬਦ ਵਿਚਾਰ ਤੇ ਆਪ ਜੀ ਦੇ ਨਾਲ ਸਹਿਜ ਪਾਠ ਦੀ ਸਾਂਝ ਪਾਉਣ ਵਾਸਤੇ, ਜੋ ਸਹਿਜ ਪਾਠ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਅਪਾਰ ਕਿਰਪਾ ਬਖਸ਼ਿਸ਼ ਸਦਕਾ ਆਪਾਂ ਆਪਣੇ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਤੇ ਲਗਭਗ ਇੱਕ ਸਾਲ ਤੋਂ ਆਰੰਭ ਕੀਤਾ ਹੋਇਆ ਹੈ। ਸਤਿਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਸਦਕਾ ਆਪਾਂ ਕੱਲ੍ਹ ਤੱਕ ਪੰਜ ਸੌ ਬੱਤੀ ਅੰਗ ਤੱਕ ਪਾਠ ਕੀਤਾ ਸੀ ਤੇ ਸਤਿਗੁਰੂ ਕਿਰਪਾ ਕਰਨ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਇਸ ਤੋਂ ਅੱਗੇ ਪਾਠ ਕਰਨ ਦੀ ਸੇਵਾ ਕਰਵਾ ਲੈਣ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜਿਵੇਂ ਕਿ ਮੈਂ ਅਕਸਰ ਹਰ ਰੋਜ਼ ਇਹੋ ਬੇਨਤੀ ਕਰਦਾ ਆਪ ਜੀ ਦੇ ਚਰਨਾਂ ਵਿੱਚ ਹੱਥ ਜੋੜ ਕੇ, ਅੱਜ ਵੀ ਹੱਥ ਜੋੜ ਕੇ ਬੇਨਤੀ ਇਹ ਹੈ ਕਿ ਸਾਧ ਸੰਗਤ ਗੁਰੂ ਸਾਹਿਬ ਤਾਂ ਹੀ ਕਿਰਪਾ ਕਰਨਗੇ, ਗੁਰੂ ਸਾਹਿਬ ਤਾਂ ਹੀ ਮਿਹਰ ਭਰਿਆ ਹੱਥ ਰੱਖਣਗੇ ਜੇ ਸਾਧ ਸੰਗਤ ਕਿਰਪਾ ਕਰੇਗੀ, ਸਾਧ ਸੰਗਤ ਦਾਸ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇਗੀ। ਸੋ ਸਾਧ ਸੰਗਤ ਕਰੋ ਜੀ ਕਿਰਪਾ, ਦਾਸਰੇ ਦੇ ਸਿਰ ਤੇ ਰੱਖੋ ਮਿਹਰ ਭਰਿਆ ਹੱਥ ਤੇ ਸਾਰੇ ਆਖੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਕਰੋ ਜੀ ਕਿਰਪਾ, ਕਰੋ ਜੀ ਉਚਾਰਨ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਨੌਦ ਸਿੰਘ ਜੀ। ਵਾਹਿਗੁਰੂ ਸਾਹਿਬ ਜੀ। ਦੇਵ ਗੰਧਾਰੀ ਮਹਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਰਾਗ ਦੇਵ ਗੰਧਾਰੀ ਦੇ ਵਿੱਚ ਬਾਣੀ ਪੰਜ ਸੌ ਤੇਤੀ ਨੰਬਰ ਅੰਗ ਤੋਂ ਆਪਾਂ ਅੱਜ ਪਾਠ ਕਰਨਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਦੇਵ ਦੇਵ ਗੰਧਾਰੀ ਮਹੱਲਾ ਪੰਜਵਾਂ। ਰਾਗ ਦੇਵ ਗੰਧਾਰੀ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਾਣੀ। ਆਪਣੇ ਸਤਿਗੁਰ ਪੈ ਬਿਨੋ ਕਹਿ, ਪੈ ਕਿਰਪਾਲ ਦਿਆਲ ਦੁਖ ਭੰਜਨ।
ਮੇਰਾ ਸਗਲ ਅੰਧੇਸਰਾ ਗਿਆ। ਰਹਾਉ। ਜਦੋਂ ਮੈਂ ਆਪਣੇ ਗੁਰੂ ਪਾਸ ਬੇਨਤੀ ਕੀਤੀ, ਅਰਜ਼ ਕੀਤੀ, ਅਰਦਾਸ ਕਰਨੀ ਸ਼ੁਰੂ ਕੀਤੀ ਤੇ ਸਤਿਗੁਰੂ ਦੁੱਖਾਂ ਦਾ ਨਾਸ਼ ਕਰਨ ਵਾਲੇ ਪਿਆਰੇ ਪ੍ਰਭੂ ਜੀ ਮੇਰੇ ਉੱਤੇ ਕਿਰਪਾ ਕੀਤੀ, ਮੇਰੇ ਉੱਤੇ ਦਇਆਵਾਨ ਹੋਏ ਤੇ ਪ੍ਰਭੂ ਜੀ ਦੀ ਕਿਰਪਾ ਦੇ ਨਾਲ ਮੇਰਾ ਸਾਰਾ ਫਿਕਰ, ਮੇਰੀ ਸਾਰੀ ਚਿੰਤੇ ਚਿੰਤਾ ਮੇਰਾ ਸਾਰੀ ਚਿੰਤਾ ਤੇ ਮੇਰਾ ਸਾਰਾ ਫਿਕਰ ਜਿਹੜਾ ਦੂਰ ਹੋ ਗਿਆ। ਰਹਾਉ। ਥੋੜ੍ਹਾ ਜਿਹਾ ਵਿਸ਼ਰਾਮ ਦੇ ਕੇ ਅੱਗੇ ਚੱਲਣਾ ਹੈ। ਹਮ ਪਾਪੀ ਪਖੰਡੀ ਲੋਭੀ, ਹਮਰਾ ਗੁਣ ਅਵਗੁਣ ਸਭ ਸਹਿਆ। ਅਸੀਂ ਮਨੁੱਖੀ ਜੀਵ ਪਾਪੀ ਹਾਂ, ਕਈ ਕਈ ਪਾਪ ਕਰਦੇ ਹਾਂ, ਪਖੰਡ ਕਰਦੇ ਹਾਂ, ਪਖੰਡੀ ਹਾਂ, ਲੋਭ ਕਰਦੇ ਹਾਂ, ਲੋਭੀ ਹਾਂ। ਪਰ ਦੂਜੇ ਬੰਨੇ ਪ੍ਰਮਾਤਮਾ ਇਤਨਾ ਦਿਆਲੂ ਹੈ, ਇਤਨਾ ਦਇਆਵਾਨ ਹੈ ਕਿ ਉਹ ਸਾਡਾ ਹਰੇਕ ਗੁਣ ਤੇ ਔਗਣ ਸਹਾਰੀ ਜਾਂਦਾ ਹੈ। ਉਹ ਸਾਡੇ ਗੁਣ ਵੀ ਵੇਖਦਾ ਹੈ, ਔਗਣ ਵੀ ਵੇਖਦਾ ਹੈ, ਪਰ ਸਾਨੂੰ ਕੁਝ ਆਖਦਾ ਨਹੀਂ। ਸਾਡੇ ਗੁਣ ਵੀ ਸਹਾਰ ਲੈਂਦਾ ਹੈ, ਔਗਣ ਵੀ ਸਹਾਰ ਲੈਂਦਾ ਹੈ। ਕਰ ਮਸਤਕ ਧਾਰ ਸਾਜ ਨਵਾਜੇ, ਮੂਏ ਦੁਸ਼ਟ ਜੋ ਖਿਆ। ਪਰ ਸਤ ਸੰਗਤ ਜੀ, ਸਤਿਗੁਰੂ ਕਹਿੰਦੇ ਨੇ ਜੀਵਾਂ ਨੂੰ ਪੈਦਾ ਕਰਕੇ ਉਹਨਾਂ ਦੇ ਮੱਥੇ ਉੱਤੇ ਹੱਥ ਰੱਖ ਕੇ ਉਹਨਾਂ ਦਾ ਜੀਵਨ ਸਵਾਰਦਾ ਹੈ, ਜਿਸ ਦੀ ਬਰਕਤ ਦੇ ਨਾਲ ਪੰਜ ਵਿਕਾਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰੀ, ਇਹ ਜਿਹੜੇ ਪੰਜ ਵਿਕਾਰ ਨੇ ਇਹ ਸਾਡੇ ਵੈਰੀ ਨੇ, ਜੋ ਆਤਮਿਕ ਜੀਵਨ ਦਾ ਨਾਸ਼ ਕਰਨ ਵਾਲੇ ਹਨ। ਇਹ ਸਾਡੀ ਜ਼ਿੰਦਗੀ ਵਿੱਚੋਂ ਖਤਮ ਹੋ ਜਾਂਦੇ ਨੇ। ਪਰ ਉਪਕਾਰੀ ਸਰਬ ਸੁਧਾਰੀ, ਸਫਲ ਦਰਸ਼ਨ ਸਹਿਜਿਆ। ਪ੍ਰਭੂ ਜੀ ਪਰਉਪਕਾਰੀ ਹਨ, ਸਾਰੇ ਜੀਵਾਂ ਨੂੰ ਆਸਰਾ ਦੇਣ ਵਾਲੇ ਹਨ। ਪ੍ਰਭੂ ਦਾ ਦੀਦਾਰ ਮਨੁੱਖਾ ਜੀਵਨ ਦਾ ਫਲ ਦੇਣ ਵਾਲਾ ਹੈ, ਆਤਮਿਕ ਅਡੋਲਤਾ ਦੀ ਦਾਤ ਕਰਨ ਵਾਲਾ ਹੈ। ਕਹੁ ਨਾਨਕ ਨਿਰਗੁਣ ਕੋ ਦਾਤਾ, ਚਰਨ ਕਮਲ ਉਰ ਧਰਿਆ।
ਉਰ ਹਿਰਦੇ ਨੂੰ ਕਿਹਾ ਹੈ। ਜਿਹੜਾ ਆਪਣਾ ਮਨੁੱਖੀ ਹਿਰਦਾ ਹੈ, ਇਸ ਨੂੰ ਆਪਾਂ ਉਰ ਕਿਹਾ। ਇੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਬਾਣੀ ਹੈ। ਪੰਜਵੇਂ ਗੁਰੂ ਨਾਨਕ ਸਾਹਿਬ ਕਹਿ ਰਹੇ ਹਨ ਕਿ ਹੇ ਮਨੁੱਖ, ਇਹ ਗੱਲ ਕਹਿ ਦੇ ਕਿ ਪ੍ਰਭੂ ਗੁਣਹੀਣ ਜੀਵਾਂ ਨੂੰ ਵੀ ਦਾਤਾਂ ਦੇਣ ਵਾਲਾ ਹੈ। ਮੈਂ ਉਸ ਦੇ ਸੋਹਣੇ ਕੋਮਲ ਚਰਨ ਆਪਣੇ ਗੁਰੂ ਦੀ ਕਿਰਪਾ ਦੇ ਨਾਲ ਆਪਣੇ ਹਿਰਦੇ ਵਿੱਚ ਟਿਕਾ ਲਏ ਹਨ। ਦੇਵ ਗੰਧਾਰੀ ਮਹੱਲਾ ਪੰਜਵਾਂ। ਦੇਵ ਗੰਧਾਰੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਅਨਾਥ ਨਾਥ ਪ੍ਰਭ ਹਮਾਰੇ, ਸਰਨ ਆਇਓ ਰਾਖਣ ਹਾਰੇ। ਰਹਾਉ। ਹੇ ਅਨਾਥਾਂ ਦੇ ਨਾਥ, ਸਾਡੇ ਪ੍ਰਮਾਤਮਾ, ਸਾਡੇ ਵਾਹਿਗੁਰੂ, ਸਾਡੇ ਨਿਰੰਕਾਰ ਪ੍ਰਭੂ ਜੀ, ਹੇ ਸਹਾਇਤਾ ਕਰਨ ਦੇ ਸਮਰੱਥ ਪ੍ਰਮਾਤਮਾ, ਹੇ ਮੇਰੇ ਮਾਲਕਾ, ਹੇ ਮੇਰੇ ਰੱਖਣਹਾਰ ਪ੍ਰਭੂ, ਮੈਂ ਤੇਰੀ ਸ਼ਰਨ ਆਇਆ ਹਾਂ। ਰਹਾਉ। ਥੋੜਾ ਜਿਹਾ ਵਿਸ਼ਰਾਮ ਦਈਏ। ਸਰਬ ਪਾਖ ਰਾਖ ਮਰਾਰੇ। ਉਸ ਨੂੰ ਪ੍ਰਮਾਤਮਾ ਨੂੰ ਕਈ ਨਾਵਾਂ ਦੇ ਨਾਲ ਯਾਦ ਕੀਤਾ ਹੈ। ਇੱਥੇ ਹੁਣ ਗੁਰੂ ਸਾਹਿਬ ਕਹਿੰਦੇ ਕਿ ਹੇ ਮਰਾਰੀ, ਹਰ ਥਾਂ ਮੇਰੀ ਸਹਾਇਤਾ ਕਰ। ਆਗੇ ਪਾਛੇ ਅੰਤੀ ਵਾਰੇ। ਆਗੇ ਤੇ ਪਾਛੇ ਦਾ ਮਤਲਬ ਹੁੰਦਾ ਹੈ ਪਰਲੋਕ ਦੇ ਵਿੱਚ ਜਿੱਥੇ ਅਸੀਂ ਜਾਣਾ ਹੈ ਅੱਗੇ, ਤੇ ਪਾਛੇ ਇਹ ਲੋਕ, ਅੰਤੀ ਵਾਰੇ ਦਾ ਮਤਲਬ ਨਿਕਲਿਆ ਅਖੀਰਲੀ ਵਾਰ। ਹੁਣ ਸਤਿਗੁਰੂ ਇੱਥੇ ਸਮਝਾ ਰਹੇ ਹਨ ਕਿ ਇਹ ਮਨੁੱਖ, ਤੂੰ ਇਹ ਗੱਲ ਕਹਿ ਕਿ ਲੋਕ ਵਿੱਚ ਤੇ ਪਰਲੋਕ ਵਿੱਚ, ਪਰਲੋਕ ਵਿੱਚ ਤੇ ਇਸ ਲੋਕ ਵਿੱਚ ਤੇ ਅਖੀਰਲੇ ਵੇਲੇ ਜਬ ਚਿਤਵੂੰ ਤਬ ਤੁਹਾਰੇ। ਹੇ ਪ੍ਰਭੂ, ਮੈਂ ਜਦੋਂ ਵੀ ਚੇਤੇ ਕਰਦਾ ਹਾਂ ਤਦੋਂ ਤੇਰੇ ਗੁਣ ਹੀ ਚੇਤੇ ਕਰਦਾ ਹਾਂ। ਉਨ ਸਮਾਰ ਮੇਰਾ ਮਨ ਸੁਧਾਰੇ।
ਉਨ ਸਮਾਰ, ਉਹਨਾਂ ਗੁਣਾਂ ਨੂੰ ਚੇਤੇ ਕਰ। ਸੁਧਾਰੇ ਦਾ ਮਤਲਬ ਹੁੰਦਾ ਹੈ ਸਹਾਰਾ। ਤੇਰੇ ਉਹਨਾਂ ਗੁਣਾਂ ਨੂੰ ਚੇਤੇ ਕਰਕੇ ਮੇਰੇ ਮਨ ਨੂੰ ਧੀਰਜ ਮਿਲਦਾ ਹੈ, ਮੇਰੇ ਮਨ ਨੂੰ ਸਹਾਰਾ ਮਿਲਦਾ ਹੈ। ਸੁਣ ਗਾਉ ਗੁਰ ਬਚਨਾਰੇ, ਆਪਣੇ ਗੁਰੂ ਦੇ ਬਚਨ ਸੁਣ ਕੇ ਹੀ ਹੇ ਪ੍ਰਭੂ ਮੈਂ ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦਾ ਹਾਂ। ਬਲ ਬਲ ਜਾਊ ਸਾਧ ਦਰਸਾਰੇ। ਹੇ ਪ੍ਰਮਾਤਮਾ, ਹੇ ਵਾਹਿਗੁਰੂ ਜੀ, ਹੇ ਨਿਰੰਕਾਰ ਪ੍ਰਭੂ, ਮੈਂ ਗੁਰੂ ਦੇ ਦੀਦਾਰ ਤੋਂ ਕੁਰਬਾਨ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਕਿਉਂ ਸਦਕੇ ਜਾਂਦਾ ਹਾਂ? ਇਸ ਲਈ ਸਦਕੇ ਜਾਂਦਾ ਹਾਂ ਕਿ ਗੁਰੂ ਨੇ ਮਾਰਗ ਦੱਸਿਆ ਹੈ ਤੇਰੀਆਂ ਰਹਿਮਤਾਂ ਪ੍ਰਾਪਤ ਕਰਨ ਦਾ। ਮਨ ਮੈਂ ਰਾਖੂੰ ਏਕ ਅਸਾਰੈ, ਹੁਣ ਮੈਂ ਆਪਣੇ ਮਨ ਵਿੱਚ ਸਿਰਫ ਤੇਰੀ ਹੀ ਸਹਾਇਤਾ ਦੀ ਆਸ ਰੱਖਦਾ ਹਾਂ, ਹੋਰ ਕਿਸੇ ਕੋਲੋਂ ਮੈਂ ਆਸਰਾ ਨਹੀਂ ਮੰਗਿਆ। ਸੋ ਸਾਧ ਸੰਗਤ, ਆਪਾਂ ਵੀ ਸਤਿਗੁਰਾਂ ਦੀ ਇਹਨਾਂ ਬਚਨਾਂ ਨੂੰ ਮੰਨਦੇ ਹੋਏ ਇੱਕ ਉਸ ਪਰਮਾਤਮਾ ਤੇ ਟੇਕ ਰੱਖਣੀ ਚਾਹੀਦੀ ਹੈ, ਇੱਕ ਗੁਰੂ ਤੇ ਇੱਕ ਉਹ ਨਿਰੰਕਾਰ ਪ੍ਰਭੂ ਤੇ ਟੇਕ ਰੱਖਣੀ ਚਾਹੀਦੀ ਹੈ। ਉੱਥੋਂ ਹੀ ਸਭ ਕੁਝ ਪ੍ਰਾਪਤ ਹੋਣਾ ਹੈ। ਨਾਨਕ ਪ੍ਰਭ ਮੇਰੇ ਕਰਨੈ ਹਾਰੈ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਮੇਰੇ ਪ੍ਰਭੂ, ਉਹ ਮੇਰਾ ਮਾਲਕ, ਮੇਰਾ ਗੁਰੂ ਤੇ ਮੇਰਾ ਪ੍ਰਭੂ, ਮੇਰਾ ਪਰਮਾਤਮਾ, ਇਹ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਸਭ ਕੁਝ ਕਰਨ ਵਾਲਾ ਨਿਰੰਕਾਰ ਪ੍ਰਭੂ ਆਪ ਹੈ। ਦੇਵ ਗੰਧਾਰੀ ਮਹੱਲਾ ਪੰਜਵਾਂ। ਦੇਵ ਗੰਧਾਰੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ। ਪ੍ਰਭੂ ਇਹ ਮਨੋਰਥ ਮੇਰਾ, ਕਿਰਪਾ ਨਿਧਾਨ ਦਿਆਲ ਮੋਹਿ ਦੀਜੈ, ਕਰ ਸੰਤਨ ਕਾ ਚੇਰਾ। ਰਹਾਉ। ਹੇ ਪਰਮਾਤਮਾ ਜੀ, ਮੇਰੇ ਮਨ ਦੀ ਇਹ ਤਾਂਘ ਹੈ। ਹੇ ਵਾਹਿਗੁਰੂ ਜੀ, ਹੇ ਰੱਬ ਜੀ, ਮੇਰੇ ਮਨ ਦੀ ਇਹੀ ਤਾਂਘ ਹੈ। ਹੇ ਕਿਰਪਾ ਦੇ ਖਜ਼ਾਨੇ ਪ੍ਰਭੂ, ਹੇ ਦਿਆਲ ਪ੍ਰਭੂ, ਦਿਆਲੂ ਤੇ ਕਿਰਪਾਲੂ ਪ੍ਰਭੂ, ਕਿ ਮੈਨੂੰ ਇਹ ਦਾਨ ਦੇ ਜੋ ਮੈਨੂੰ ਆਪਣੇ ਗੁਰੂ ਸੰਤ, ਇੱਥੇ ਸੰਤ ਜਨਾ ਸੰਤ ਲਫ਼ਜ਼ ਆਇਆ ਹੈ, ਸੰਤਨ ਕਾ ਚੇਰਾ, ਆਪਣੇ ਸੰਤ ਜਨਾਂ ਦਾ ਸੇਵਕ, ਚੇਰਾ ਦਾ ਮਤਲਬ ਹੁੰਦਾ ਸੇਵਕ, ਆਪਣੇ ਸੰਤ ਜਨਾਂ ਦਾ ਸੇਵਕ ਬਣਾਈ ਰੱਖੋ। ਰਹਾਉ। ਥੋੜਾ ਜਿਹਾ ਵਿਸ਼ਰਾਮ ਦੇ ਕੇ ਅੱਗੇ ਚੱਲਣਾ ਹੈ। ਪ੍ਰਾਤੈ ਕਾਲ ਲਾਗੂ ਜਨ ਚਰਨੀ, ਨਿਜ ਬਾਸਰ ਦਰਸ ਪਾਊ।
ਪ੍ਰਾਤਹਿ ਕਾਲ, ਸਵੇਰੇ ਸਵੇਰ ਵੇਲੇ, ਹੇ ਵਾਹਿਗੁਰੂ, ਹੇ ਪ੍ਰਭੂ ਜੀ, ਹੇ ਪ੍ਰਮਾਤਮਾ, ਮੈਂ ਸਵੇਰੇ ਉੱਠ ਕੇ ਮੈਂ ਤੇਰੇ ਸੰਤ ਜਨਾਂ ਦੀ ਚਰਨੀ ਲੱਗਦਾ, ਮੈਂ ਤੇਰੇ ਸੰਤ ਜਨਾਂ ਦੀ ਚਰਨੀ ਲੱਗਾ, ਭਾਵ ਕਿ ਮੈਂ ਆਪਣੇ ਗੁਰੂ ਦੇ ਚਰਨੀ ਲੱਗਾ ਤੇ ਦਿਨ ਰਾਤ ਮੈਂ ਤੇਰੇ ਸੰਤ ਜਨਾਂ ਦਾ ਦਰਸ਼ਨ ਕਰਦਾ ਹਾਂ ਤੇ ਤੇਰੇ ਸੰਤ ਜਨਾਂ ਦੇ ਗਾਂਹ ਵੀ ਦਰਸ਼ਨ ਕਰਦੇ ਰਹਾਂ, ਆਪਣੇ ਗੁਰੂ ਦੇ ਹਮੇਸ਼ਾ ਹੀ ਦਰਸ਼ਨ ਕਰਦੇ ਰਹਾਂ। ਤਨ ਮਨ ਅਰਪ ਕਰੂ ਜਨ ਸੇਵਾ, ਰਸਨਾ ਹਰ ਗੁਣ ਗਾਵੂ। ਅਰਪ ਦਾ ਮਤਲਬ ਹੁੰਦਾ ਭੇਟਾ ਕਰਨਾ। ਇਹ ਆਪਣਾ ਸਰੀਰ, ਆਪਣਾ ਮਨ ਭੇਟ ਕਰਕੇ ਨਾ ਮੈਂ ਸਦਾ ਗੁਰੂ ਦੀ ਸੇਵਾ ਕਰਦਾ ਰਹਾਂ, ਮੈਂ ਸਦਾ ਸੰਤ ਜਨਾਂ ਦੀ, ਸੰਤ ਗੁਰੂ ਦੇ ਸੰਤ ਜਨਾਂ ਦੀ ਸੇਵਾ ਕਰਦਾ ਰਹਾਂ ਤੇ ਆਪਣੀ ਜੀਭ ਦੇ ਨਾਲ ਮੈਂ ਪਰਮਾਤਮਾ ਤੇਰੇ ਗੁਣ ਗਾਉਂਦਾ ਰਹਾਂ। ਹੇ ਹਰ ਹਰੀ ਪ੍ਰਭੂ, ਤੇਰੇ ਗੁਣ ਗਾਉਂਦਾ ਰਹਾਂ। ਸਾਸ ਸਾਸ ਸਿਮਰੋ ਪ੍ਰਭ ਆਪਣਾ, ਸਤ ਸੰਗ ਨਿਤ ਰਹੀਐ। ਸਾਸ ਸਾਸ ਦਾ ਮਿਲ ਹੁੰਦਾ ਹਰੇਕ ਸਾਹ ਦੇ ਨਾਲ। ਤੇ ਇੱਥੇ ਸਤਿਗੁਰੂ ਜੀ ਕਹਿ ਰਹੇ ਨੇ ਕਿ ਮੈਂ ਹਰੇਕ ਸਾਹ ਦੇ ਨਾਲ ਆਪਣੇ ਪ੍ਰਭੂ ਦਾ ਸਿਮਰਨ ਕਰਦਾ ਰਹਾਂ ਤੇ ਸਦਾ ਗੁਰੂ ਦੀ ਸੰਗਤ ਵਿੱਚ ਟਿਕਿਆ ਰਹਾਂ। ਏਕ ਆਧਾਰ ਨਾਮ ਤਨ ਮੋਰਾ, ਆਨੰਦ ਨਾਨਕ ਇਹ ਲਈਐ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਹੇ ਮਨੁੱਖ, ਤੂੰ ਇਹ ਗੱਲ ਕਹਿ, ਤੂੰ ਇਹ ਗੱਲ ਮੰਨ ਕਿ ਸਿਰਫ ਪ੍ਰਮਾਤਮਾ ਦਾ ਨਾਮ ਧਨ ਹੀ ਮੇਰਾ ਜੀਵਨ ਆਸਰਾ ਬਣਿਆ ਰਹੇ, ਪ੍ਰਮਾਤਮਾ ਦਾ ਨਾਮ ਧਨ ਹੀ ਮੇਰਾ ਜੀਵਨ ਆਸਰਾ ਬਣਿਆ ਰਹੇ, ਨਾਮ ਸਿਮਰਨ ਦਾ ਇਹ ਆਨੰਦ ਸਦਾ ਮਿਲਦਾ ਰਹੇ। ਰਾਗ ਦੇਵ ਗੰਧਾਰੀ ਮਹੱਲਾ ਪੰਜਵਾਂ ਘਰ ਤੀਜਾ। ਰਾਗ ਦੇਵ ਗੰਧਾਰੀ ਤੀਜੇ ਘਰ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਇੱਕ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਮੀਤਾ ਐਸੇ ਹਰ ਜੀਉ ਪਾਏ, ਛੋਡ ਨਾ ਜਾਈ ਸਦ ਹੀ ਸੰਗੈ, ਅਨਦਿਨ ਗੁਰ ਮਿਲ ਗਾਏ। ਰਹਾਉ। ਮੈਨੂੰ ਐਸਾ ਮਿੱਤਰ, ਅਜਿਹੇ ਮਿੱਤਰ, ਇਹੋ ਜਿਹਾ ਮਿੱਤਰ ਪ੍ਰਭੂ ਜੀ ਲੱਭ ਗਿਆ ਹੈ ਜੋ ਮੈਨੂੰ ਛੱਡ ਕੇ ਨਹੀਂ ਜਾਂਦਾ, ਸਦਾ ਮੇਰੇ ਨਾਲ ਰਹਿੰਦਾ ਹੈ। ਗੁਰੂ ਨੂੰ ਮਿਲ ਕੇ, ਆਪਣੇ ਗੁਰੂ ਦੇ ਨਾਲ ਮਿਲ ਕੇ ਮੈਂ ਹਰ ਵੇਲੇ ਉਸ ਦੇ ਗੁਣ ਗਾਉਂਦਾ ਰਹਿੰਦਾ ਹਾਂ। ਰਹਾਉ। ਥੋੜਾ ਜਿਹਾ ਵਿਸ਼ਰਾਮ ਦਈਏ। ਮਿਲਿਓ ਮਨੋਹਰ ਸਰਬ ਸਖੈਣਾ, ਤਿਆਗ ਨ ਕਤਹੂ ਜਾਏ। ਮਿਲਿਓ ਮਨੋਹਰ, ਮਨੋਹਰ ਹੁੰਦਾ ਮਨ ਨੂੰ ਮੋਹ ਲੈਣ ਵਾਲਾ ਪਰਮਾਤਮਾ, ਸਖੈਣਾ ਹੁੰਦਾ ਵਾ ਸੁੱਖਾਂ ਦਾ ਘਰ, ਸੁੱਖ ਪਲੱਸ ਐਨ, ਸੁੱਖਾਂ ਦਾ ਘਰ। ਤੇ ਮੇਰੇ ਮਨ ਨੂੰ ਮੋਹ ਲੈਣ ਵਾਲਾ ਸੁੱਖ ਦਾਤਾ, ਕਿਤੇ ਵੀ ਮੈਨੂੰ ਸਾਰੇ ਸੁੱਖ ਦੇਣ ਵਾਲਾ ਪ੍ਰਭੂ ਮਿਲ ਪਿਆ ਹੈ। ਮੈਨੂੰ ਛੱਡ ਕੇ ਉਹ ਹੋਰ ਕਿਤੇ ਵੀ ਨਹੀਂ ਜਾਂਦਾ। ਅਨਕ ਅਨਕ ਭਾਤ ਬਹੁ ਪੇਖੇ, ਪ੍ਰਿਆ ਰੋਮ ਨ ਸਮਸਰ ਲਾਏ। ਪੇਖੇ, ਮੈਂ ਵੇਖੇ ਹਨ ਸਮਸਰ, ਪਿਆਰੇ ਦੇ ਇੱਕ ਵਾਲ ਦੇ ਬਰਾਬਰ। ਹਰੇਕ ਬਥੇਰੇ ਅਨੇਕਾਂ ਕਿਸਮ ਦੇ ਵਿਅਕਤੀ ਵੇਖ ਲੈ, ਪਰ ਕੋਈ ਵੀ ਪਿਆਰੇ ਪ੍ਰਭੂ ਦੇ ਇੱਕ ਵਾਲ ਦੀ ਵੀ ਬਰਾਬਰੀ ਨਹੀਂ ਕਰ ਸਕਦਾ। ਮੰਦਰ ਭਾਗ ਸੋਭ ਦੁਆਰੇ, ਅਨਹਤ ਰੁਣ ਚੁਣ ਲਾਏ। ਉਸ ਦੇ ਹਿਰਦੇ ਘਰ ਵਿੱਚ ਭਾਗ ਜਾਗ ਪੈਂਦਾ ਹੈ ਤੇ ਪ੍ਰਮਾਤਮਾ ਦੇ ਦਰ ਤੇ, ਪ੍ਰਭੂ ਦੇ ਦਰਬਾਰ ਤੇ ਸ਼ੋਭਾ ਮਿਲਦੀ ਹੈ ਤੇ ਉਸ ਦੇ ਹਿਰਦੇ ਵਿੱਚ ਇੱਕ ਰਸ ਧੀਮਾ ਧੀਮਾ ਖੁਸ਼ੀ ਦਾ ਗੀਤ ਹੁੰਦਾ ਰਹਿੰਦਾ ਹੈ। ਉਹ ਖੁਸ਼ੀ ਦੇ ਗੀਤ ਉਸ ਦੇ ਅੰਦਰ ਚੱਲਦੇ ਰਹਿੰਦੇ ਹਨ। ਕਹੋ ਨਾਨਕ ਸਦਾ ਰੰਗ ਮਾਣੇ, ਗ੍ਰਹਿ ਪ੍ਰਿਯ ਥੀਤੈ ਸਦ ਥਾਏ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਇਹ ਗੱਲ ਕਹੋ ਕਿ ਪ੍ਰਭੂ ਜੀ, ਪ੍ਰਭੂ ਜੀ ਸਦਾ ਮੇਰੇ ਹਿਰਦੇ ਵਿੱਚ ਟਿਕ ਗਏ ਅਤੇ ਜਿਸ ਹਿਰਦੇ ਵਿੱਚ ਉਹ ਟਿਕ ਜਾਂਦੇ ਹਨ, ਉਹ ਸਦਾ ਆਤਮਿਕ ਆਨੰਦ ਮਾਣਦਾ ਹੈ। ਜਿਸ ਜੀਵ ਦੇ ਹਿਰਦੇ ਘਰ ਵਿੱਚ ਪ੍ਰਭੂ ਜੀ ਆ ਟਿਕਦੇ ਹਨ, ਉਹ ਸਦਾ ਆਤਮਿਕ ਆਨੰਦ ਮਾਣਦਾ ਹੈ। ਸੋ ਦੇਵ ਗੰਧਾਰੀ ਪੰਜਵਾਂ, ਦੇਵ ਗੰਧਾਰੀ ਰਾਗ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਬਾਣੀ। ਦਰਸ਼ਨ ਨਾਮ ਕੋ ਮਨ ਆਸੈ, ਪਰਮ ਆਇਓ ਹੈ ਸਗਲ ਥਾਨ ਰਹਿ, ਆਹ ਪਰਿਓ ਸੰਤ ਪਾਛੈ। ਰਹਾਉ। ਗੁਰੂ ਸਾਹਿਬ ਕਹਿ ਰਹੇ ਨੇ ਕਿ ਪਰਮਾਤਮਾ ਦਾ ਦਰਸ਼ਨ ਕਰਨ ਵਾਸਤੇ ਤੇ ਨਾਮ ਜਪਣ ਵਾਸਤੇ ਮੇਰਾ ਮਨ ਤਾਂਘਦਾ ਹੈ। ਮੇਰਾ ਇਹ ਮਨ ਜਿਹੜਾ ਹੈ, ਭਟਕ ਭਟਕ ਕੇ ਫਿਰ ਤੁਰ ਕੇ ਸਭਨਾ ਥਾਈਂ ਹੋ ਕੇ ਆਇਆ ਹੈ। ਹੁਣ ਤਾਂਘ ਕਰਕੇ ਗੁਰੂ ਦੀ ਚਰਨੀ ਆ ਪਿਆ ਹੈ। ਰਹਾਉ, ਥੋੜਾ ਜਿਹਾ ਵਿਸ਼ਰਾਮ ਦਈਏ। ਕਿਸ ਹਉ ਸੇਵੀ ਕਿਸ ਅਰਾਧੀ, ਜੋ ਦਿਸ਼ਟੇ ਸੋ ਗਾਛੇ। ਸੰਸਾਰ ਵਿੱਚ ਜੋ ਕੁਝ ਦਿਸ ਰਿਹਾ ਹੈ ਉਹ ਨਾਸ਼ਵੰਤ ਹੈ। ਜੋ ਕੁਝ ਦਿਸ ਰਿਹਾ ਹੈ ਉਹ ਨਾਸ਼ਵੰਤ ਹੈ, ਉਸਨੇ ਨਾਸ਼ ਹੋ ਜਾਣਾ ਹੈ। ਇਸ ਵਾਸਤੇ ਮੈਂ ਕਿਸ ਦੀ ਸੇਵਾ ਕਰਾਂ ਤੇ ਕਿਸ ਦੀ ਆਰਾਧਨਾ ਕਰਾਂ? ਸਾਧ ਸੰਗਤ ਕੀ ਸਰਨੀ ਪਰੀਐ, ਚਰਨ ਰਹਿਣ ਮਨ ਬਸੈ। ਫਿਰ ਇਹ ਜਿਹੜਾ ਪਹਿਲੋਂ ਸਵਾਲ ਹੈ, ਹੁਣ ਆਪ ਹੀ ਉੱਤਰ ਦਿੱਤਾ ਸਤਿਗੁਰਾਂ ਨੇ ਕਿ ਸਾਧ ਸੰਗਤ ਦੀ ਸ਼ਰਨ ਪੈਣਾ ਚਾਹੀਦਾ ਹੈ ਤੇ ਜਿਹੜਾ ਮੇਰਾ ਮਨ ਹੈ ਉਹ ਗੁਰੂ ਜਨਾਂ ਦੀ, ਉਹ ਸਾਧ ਜਨਾਂ ਦੀ, ਉਹਨਾਂ ਦੇ ਚਰਨਾਂ ਦੀ ਹੀ ਧੂੜ ਮੰਗਦਾ ਹੈ। ਜੁਗਤ ਨ ਜਾਣਾ ਗੁਣ ਨਹੀਂ ਕੋਈ, ਮਹਾ ਦੁੱਤਰ ਮੈ ਆਛੇ। ਤੈਨੂੰ ਇਸ ਮਾਇਆ ਸਮੁੰਦਰ ਤੋਂ ਪਾਰ ਲੰਘਣ ਦਾ ਕੋਈ ਢੰਗ ਨਹੀਂ ਆਉਂਦਾ।
ਮੇਰੇ ਵਿੱਚ ਕੋਈ ਐਸਾ ਗੁਣ ਵੀ ਨਹੀਂ, ਮੈਨੂੰ ਇਸ ਮਾਇਆ ਸਮੁੰਦਰ ਤੋਂ ਪਾਰ ਲੰਘਣ ਦਾ ਕੋਈ ਢੰਗ ਨਹੀਂ ਆਉਂਦਾ ਤੇ ਮੇਰੇ ਵਿੱਚ ਕੋਈ ਐਸਾ ਗੁਣ ਵੀ ਨਹੀਂ। ਇਹ ਜਿਹੜੀ ਮਾਇਆ ਹੈ, ਇਹ ਮਾਇਆ ਦੇ ਸਮੁੰਦਰ ਤੋਂ ਪਾਰ ਲੰਘਣਾ ਬਹੁਤ ਹੀ ਔਖਾ ਹੈ। ਆਏ ਪਿਓ ਨਾਨਕ ਗੁਰ ਚਰਨੀ, ਤਉ ਉਤਰੀ ਸਗਲ ਦੁਰਾਸ਼ੈ। ਹੇ ਜਦੋਂ ਮਨੁੱਖ ਗੁਰੂ ਦੀ ਚਰਨੀ ਆ ਪੈਂਦਾ ਹੈ, ਗੁਰੂ ਨਾਨਕ ਸਾਹਿਬ ਕਹਿਣ ਲੱਗੇ ਕਿ ਜਦੋਂ ਮਨੁੱਖ ਗੁਰੂ ਦੀ ਚਰਨੀ ਆ ਪੈਂਦਾ ਹੈ ਤਦੋਂ ਉਸ ਦੇ ਅੰਦਰੋਂ ਸਾਰੀ ਮੰਦੀ ਵਾਸ਼ਨਾ ਦੂਰ ਹੋ ਜਾਂਦੀ ਹੈ ਤੇ ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ ਤੇ ਉਹ ਕੇਵਲ ਤੇ ਕੇਵਲ ਇੱਕ ਪਰਮਾਤਮਾ, ਇੱਕ ਪਰਮੇਸ਼ਰ ਨੂੰ ਹੀ ਯਾਦ ਕਰਦਾ ਹੈ, ਉਸ ਦੀ ਹੀ ਰਜ਼ਾ ਵਿੱਚ ਰਾਜੀ ਰਹਿੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਮਹਾਰਾਜ ਪੰਜਵੇਂ ਪਾਤਸ਼ਾਹ ਅੱਜ ਦੇ ਇਸ ਬਾਣੀ ਰਾਹੀਂ ਇਹੋ ਹੀ ਆਪਾਂ ਨੂੰ ਸਮਝਾ ਰਹੇ ਹਨ ਕਿ ਹੇ ਮਨੁੱਖਾ, ਸਤਿਗੁਰੂ ਜੀ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ, ਸਮਝਾ ਸਾਨੂੰ ਰਹੇ ਨੇ ਕਿ ਹੇ ਮਨੁੱਖ, ਤੂੰ ਆਪਣੇ ਗੁਰੂ ਦੇ ਰਾਹੀਂ ਗੁਰੂ ਵਾਲਾ ਬਣ ਤੇ ਆਪਣੇ ਗੁਰੂ ਦੇ ਰਾਹੀਂ ਸੱਚੇ ਪਰਮਾਤਮਾ, ਸੱਚੇ ਪਰਮੇਸ਼ਰ, ਪਾਰ ਬ੍ਰਹਮ ਪਰਮੇਸ਼ਰ ਦੇ ਨਾਮ ਦਾ ਆਸਰਾ ਲੈ, ਪਰਮੇਸ਼ਰ ਤੇ ਗੁਰੂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ, ਤਾਂ ਜੋ ਤੇਰੇ ਲੋਕ ਸੁਖੀ ਅਤੇ ਪਰਲੋਕ ਸੁਹੇਲੇ ਹੋ ਸਕਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਤਿਗੁਰ ਕਿਰਪਾ ਕਰਨ ਇੱਥੇ ਹੀ ਹੁਣ ਆਪਾਂ ਸਮਾਪਤੀ ਹੈ। ਤੇ ਜੋ ਅੱਜ ਪਾਠ ਕਰਦਿਆਂ, ਸ਼ਬਦ ਦੀਆਂ ਵਿਚਾਰਾਂ ਕਰਦਿਆਂ ਦਾਸਰੇ ਕੋਲੋਂ ਜੋ ਭੁੱਲਾਂ ਚੁੱਕਾਂ ਹੋਈਆਂ ਨੇ, ਜੋ ਗਲਤੀਆਂ ਹੋਈਆਂ ਨੇ, ਬਾਣੀ ਪੜ੍ਹਨ ਸਮੇਂ ਜੋ ਕੋਈ ਗਲਤੀ ਹੋਈ ਹੈ, ਸਤਿਗੁਰ ਸੱਚੇ ਪਾਤਸ਼ਾਹ ਤੇ ਪਿਆਰੀ ਸਾਧ ਸੰਗਤ ਜੀ ਆਪ ਬਖਸ਼ਣ ਯੋਗ ਹੋ, ਕਿਰਪਾ ਕਰਕੇ ਬਖਸ਼ ਲੈਣਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਦਾ ਪਾਠ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਨਾ। ਤੇ ਸਾਧ ਸੰਗਤ ਜੀ, ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ, ਜਿਵੇਂ ਕਿ ਮੈਂ ਹਰ ਰੋਜ਼ ਅਕਸਰ ਇਹ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਅੱਜ ਵੀ ਉਹੀ ਬੇਨਤੀ ਹੈ ਕਿ ਸਾਧ ਸੰਗਤ ਕਿਰਪਾ ਕਰੋ, ਦਾਸਰੇ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ। ਕੇਵਲ ਸਿੰਘ ਖੇਲਾ YouTube channel ਖੋਲ੍ਹ ਕੇ ਜਦੋਂ ਕੇਵਲ ਸਿੰਘ ਖੇਲਾ ਭਰੋਗੇ ਤੇ ਦਾਸ ਦਾ ਚੈਨਲ ਗੁਰਸਾਖੀਆਂ ਸ਼ਬਦ ਵਿਚਾਰ ਜਿਹੜਾ ਆਪ ਜੀ ਦੇ ਸਨਮੁਖ ਆ ਜਾਵੇਗਾ, ਉਸ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰੋ। ਅੱਜ ਜੋ ਆਪਾਂ ਆਪ ਜੀ ਦੇ ਨਾਲ ਸਾਂਝ ਪਾਈ ਹੈ, ਇਸ ਨੂੰ ਸਰਵਣ ਕਰਕੇ ਇਸ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ। ਲਾਈਕ ਅਤੇ ਕਮੈਂਟ ਕਰਨ ਦੇ ਨਾਲ ਦਾਸ ਦਾ ਹੌਸਲਾ ਅਫਜ਼ਾਈ ਹੋਵੇਗਾ, ਦਾਸ ਦਾ ਮਨੋਬਲ ਵਧੇਗਾ ਤੇ ਦਾਸ ਆਉਣ ਵਾਲੇ ਸਮੇਂ ਵਿੱਚ ਹੋਰ ਚੰਗਾ ਕਰਨ ਦੀ ਕੋਸ਼ਿਸ਼ ਕਰੇਗਾ ਕਿ ਮੈਂ ਸਾਧ ਸੰਗਤ ਦੇ ਚਰਨਾਂ ਵਿੱਚ ਚੰਗੀ ਤਰ੍ਹਾਂ ਹੋਰ ਵਧੀਆ ਤਰੀਕੇ ਦੇ ਨਾਲ ਆਪਣੇ ਆਪ ਨੂੰ ਪੇਸ਼ ਕਰਨਾ ਹੈ। ਤੇ ਸਾਧ ਸੰਗਤ ਜੀ, ਜਿਹੜੀ ਬਾਣੀ ਆਪ ਅਗਾਂਹ ਸ਼ੇਅਰ ਕਰੋਗੇ, ਇਸ ਦਾ ਪੁੰਨ ਫਲ ਆਪ ਜੀ ਨੂੰ ਵੀ ਪ੍ਰਾਪਤ ਹੋਏਗਾ। ਜੇ ਕੋਈ ਇਸ ਨੂੰ ਪੜ੍ਹ ਲਵੇਗਾ, ਜੇ ਕੋਈ ਇਸ ਨੂੰ ਸੁਣ ਲਵੇਗਾ ਤੇ ਉਸ ਨੂੰ ਤੇ ਫਲ ਮਿਲਣਾ ਹੀ ਹੈ, ਸ਼ੇਅਰ ਕਰਨ ਵਾਲੇ ਨੂੰ ਵੀ ਫਲ ਪ੍ਰਾਪਤ ਹੋਵੇਗਾ। ਸੋ ਇਤਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਭੁੱਲਾਂ ਚੁੱਕਾਂ ਦੀ ਖਿਮਾ ਮੰਗਦਾ ਹੋਇਆ ਖਿਮਾ ਦਾ ਜਾਚਕ ਹੈ। ਆਓ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।